ਮੇਖਮ ਅੱਜ ਦੇ ਐਸ.ਡੀ.ਐਮ ਕੰਪਲੈਕਸ ਨਗਰ ਨਿਗਮ ਦਾ ਦਾਲਾ ਜਰੂਰੀ ਪੱਪਾ ਆਈ ਸੀ ਗ੍ਰੇਟ ਟੈਕਨ ਟੈਂਟਸ ਯਾਰੋ ਐਵਰ ਇਸ ਸਮਾਗਮ ਦੀ ਸਮੁੱਚੀ ਤਿਆਰੀ ਰਾਕੇ ਸੌਣ ਜੀ ਬਟਾਰਾ ਕ੍ਰਮ ਸੇ ਬਾਜੂ ਠ ਨਾਲ ਡੀਐਸਪੀ ਸਿਟੀ ਸੰਜੀਵ ਕੁਮਾਰ ਜੀ ਅਰਜਨ ਗਰੇਵਾਲ ਜੀ ਤਹਿਸੀਲਦਾਰ ਬਟਾਲਾ ਉਹਨਾਂ ਵੱਲੋਂ ਪੁਲ ਮਾਚ ਪਾਸਟ ਵਿਗਾਰ ਬਾਈ ਬਟਾਲੀਆ ਨੂੰ ਐਨਸੀਸੀ ਅਤੇ ਵੱਖ-ਵੱਖ ਸਕੂਲਾਂ ਦੇ ਬੱਚੇ ਖਾਤਰ ਕੁਰਬਾਨੀਆਂ ਦਿੱਤੀਆਂ ਪਰੇਡ ਦੇ ਵਿੱਚ ਕੀ ਅਤੇ ਸੁਰੱਖਿਆ ਦੇ ਵਿੱਚ ਹਮੇਸ਼ਾ ਹੀ ਮੁਹਰੀ ਰੋਲ ਨਿਭਾਇਆ ਹੈ ਇਸੇ ਪੰਜਾਬ ਪੁਲਿਸ ਨੂੰ ਇਹ ਸਲਾਮ ਕਰਦੇ ਹਾਂ ਕਿ ਜੋ ਜਨਰਲ ਸਾਡੀ ਸੁਰੱਖਿਆ ਤੇ ਕੰਧਨ ਸ਼ਾਂਤੀ ਲਈ ਆਪਣੀਆਂ ਸੇਵਾਵਾਂ ਦਿੰਦੇ ਹਨ ਵਿਕਤੀ ਗਈ ਐਸਆਈ ਜਸਵੀਰ ਸਿੰਘ ਜੀ ਵੱਲੋਂ ਵੀ ਇਸ ਪ੍ਰੇਡ ਦੇ ਵਿੱਚ ਆਪਣੀਆਂ ਬਖੂਤ ਸਿੰਘ ਜੀ ਕਰ ਰਹੇ ਹਨ ਇਹਨਾਂ ਤੋਂ ਬਾਅਦ ਪੰਜਾਬ ਪੁਲਿਸ ਮਹਿਲਾਵਾਂ ਪੰਜਾਬ ਪੁਲਿਸ ਅਲਾਵਾ ਦੀ ਟੀਮ ਜਿਸ ਕੋਲ ਟੂ ਕਮਾਂਡਰ ਐਚਸੀ ਮੈਜਰ ਸੁਲਿੰਦਰ ਸਿੰਘ ਜੀ ਪੰਜਾਬ ਮਾਡਲ ਤੋਂ ਐਸਆਈ ਮਰਜੀਤ ਸਿੰਘ ਫਰਕੋਦੀ ਅਗਨੀ ਕਰਦੇ ਹੋਏ ਐਫਸੀਸੀ 22 ਪੰਜਾਬ ਬਟਾਲੀਅਨ ਸੀਨੀਅਰ ਅੰਡਰ ਅਫੀਸਰ ਇਸ ਕਰਨ ਕਾਲਸੇ Tergolong ada under officer teknologi yang selalu under officer Kaur, God, God, God. NCC ਬਾਈ ਪੰਜਾ ਪਟਾਲੀ ਅੰਡਰ ਆਫੀਸਰ ਤੁਜਿੰਦਰ ਕੌਰ ਜੀ ਇਹਨਾਂ ਤੋਂ ਬਾਅਦ ਬਕ ਸਕੂਲਾਂ ਦੇ ਰੈਂਟ ਜਿਨ੍ਹਾਂ ਦੇ ਵਿੱਚ ਆਡੀ ਕੁਸਲਾ ਡੀਏਵੀ ਸਕੂਲ ਪਟਾਲਾ ਸਿਮਰਨ ਪ੍ਰੀਤ ਔਰ ਚਿਬਾਲਿਕ ਸੀਨੀਅਰ ਸਕੂਲ ਬਟਾਲਾ ਤੋਂ ਸੁਮੇਹਾ ਆਰੀਆ ਗਲ ਸੀਨੀਅਰ ਸਕੂਲ ਬਟਾਲਾ ਅਤੇ ਸਰਕਾਰੀ ਸੀਨੀਅਰ ਸੈਕੂਲ ਟੌਪਸਰੀ ਬਟਾਲਾ ਦੇ ਸਕੂਲ ਨੂੰ ਰਹਿਣ ਦੀ ਟੀਮ ਇਸ ਜਮਾਤ ਦੀ ਜਮਾਤ ਦੀ ਮੈਂ ਤੇ ਨਾਮ ਸਾਰੇ ਆ ਜੀ ਅੱਜ ਸਰ ਸਰ ਅੱਜ ਆਜ਼ਾਦੀ ਦਿਹਾੜੇ ਕੋ ਰਹੀਆਂ ਅੱਜ ਮੈਂ 79ਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸਾਰੇ ਪਟਿਆਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਸਾਰੇ ਮੁਲਾਜ਼ਮਾਂ ਨੂੰ ਸਾਰੇ ਡਿਪਾਰਟਮੈਂਟਸ ਨੂੰ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਰਿਆਂ ਨੂੰ ਵਧਾਈ ਦਿੰਦਾ ਤੇ ਬੇਨਤੀ ਕਰਾਂਗਾ ਕਿ ਆਪਾਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਇਕ ਸਾਰਿਆਂ ਨੇ ਤਹਈਆ ਕਰੀਏ ਕਿ ਆਪਣੇ ਸ਼ਹਿਰ ਨੂੰ ਬਹੁਤ ਵਧੀਆ ਸਾਫ਼ ਸੁੱਤਰਾ ਤੇ ਖੂਬਸੂਰਤ ਬਣਾਈਏ ਉਸ ਵਲ ਸਾਰੇ ਰਲ ਕੇ ਕੋਪਰਾਲਾ ਕਰੀਏ ਇਹ ਮੈਂ ਸਨੇਹਾ ਦੇਣ ਜਾਂਦਾ ਹਾਂਗਾ ਪ੍ਰਦੇਸ਼ ਜਗਤੀ ਤੇੜਾ ਬਣਾ ਰਿਹਾ ਤੇ ਖਾਸ ਕਰਕੇ ਮਟਾਲਾ ਬਲੋਂ ਇਹ ਕੋਪਰਾਲਾ ਕੀਤਾ ਗਿਆ ਕਿ ਸਟਾਲ ਲਗਾਇਆ ਗਿਆ ਫਲਦਾਰ ਬੂਟੇ ਦਾ ਪਰ ਫੁੱਲਾਮਲੇ ਬੂਟੇ ਦਾ ਪੂਰੇ ਪਰਿਵਰ ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ ਇਹ ਫਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ ਕੋਈ ਵੀ ਲੈ ਆ ਸਕਦਾ ਬੇਸਿਕਲੀ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ ਮੋਟੀਵੇਟ ਕਰ ਰਹੇ ਹਾਂ ਇਹ ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਸਾਡਾ ਸਾਡਾ ਜਿਹੜਾ ਫੋਰੈਸਟ ਕਵਰ ਹੈ ਬਹੁਤ ਘੱਟ ਹੈ ਗ੍ਰੀਨ ਏਰੀਆ ਤੇ ਉਹਨੂੰ ਸਾਨੂੰ ਵਧਾਉਣਾ ਚਾਹੀਦਾ ਜੋ ਕਿ ਲੰਮੇ ਸਮੇਂ ਤੱਕ ਆਉਣ ਵਾਲੀਆਂ ਸਾਡੀਆਂ ਜਨਰੇਸ਼ਨਸ ਤੱਕ ਲਾਹੇਵੰਦ ਰਹੇ ਜੀ ਸਰ ਸਰ ਅੱਜ ਇੰਡੀਪੈਂਡੈਂਸ ਡੇ ਦੇ ਮੌਕੇ 'ਤੇ ਇੱਕ ਨਾਅ ਪਾਇਆ ਕਰਨ ਦਾ ਚਾਹਤ ਹੈ ਅੱਜ 79th ਇੰਡੀਪੈਂਡੈਂਸ ਡੇ ਦੇ ਮੌਕੇ 'ਤੇ ਮੈਂ ਪੂਰੇ ਦੁਨੀਆ ਦੇ ਵਿੱਚ तमाम ਭਾਰਤ ਵਾਸੀਆਂ ਨੂੰ ਖਾਸ ਤੌਰ ਤੇ ਬਟਾਲਾ ਦੇ ਲੋਕਾਂ ਨੂੰ ਆਜ਼ਾਦੀ ਦਿਵਸ ਦੀ ਬਹੁਤ-ਬਹੁਤ ਮੁਬਾਰਕ ਦਿਨਾਂ ਚੋਣਾ ਇਸ ਮੌਕੇ ਤੇ ਅੱਜ ਅਸੀਂ ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਯਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਦੇਸ਼ ਦੇ ਪਿੱਛੇ ਆਪਣੀਆਂ ਜਾਨਾਂ ਵਾਰ ਦਿੱਤੀਆਂ ਤਾਂ ਨਾਲ ਦੇ ਨਾਲ ਮੈਂ ਇਹ ਵੀ ਕਹਿਣਾ ਚਾਹਣਾ ਕਿ ਅਸੀਂ ਸਾਰੇ ਰਲ ਕੇ ਤਿਆ ਕਰੀਏ ਕਿ ਰਲ ਕੇ ਅਸੀਂ ਇਸ ਦੇਸ਼ ਦੀ ਤਰੱਕੀ ਲਈ ਇਹਦੀ ਪ੍ਰੋਸਪਰਿਟੀ ਲਈ ਆਪਣੀ ਭਾਗੀਦਾਰੀ ਪਾਈਏ ਜਿਹੜੀ ਜਨਰੇਸ਼ਨ ਆਦੀ ਜਨਰੇਸ਼ਨ ਇਹਨੂੰ ਅਜੇ ਤੱਕ ਨਹੀਂ ਮਿਲਿਆ ਅਜਦੇ ਦਿਨ ਮੈਂ ਬਸ ਇਹਹੀ ਮੈਸੇਜ ਦੇਣਾ ਚਾਹਨਾ ਕਿ ਇਹ ਜਿਹੜਾ ਅੱਜ ਆਜ਼ਾਦੀ ਦਿਵਸ ਹੈ ਬਹੁਤ ਸਟਰਗਲ ਤੋਂ ਬਾਅਦ ਕੁਰਬਾਨੀਆਂ ਤੋਂ ਬਾਅਦ ਦੇਸ਼ ਦੀ ਆਜ਼ਾਦੀ ਸਾਨੂੰ ਮਿਲੀ ਹੈ ਤਾਂ ਇਸ ਦੇਸ਼ ਨੂੰ ਆਪਾਂ ਦੁਨੀਆ ਦਾ ਨੰਬਰ 1 ਦੇਸ਼ ਬਣਾਈਏ ਤਾਂ ਉਹਦੇ ਵਿੱਚ ਆਪਣਾ ਯੋਗਦਾਨ ਅਸੀਂ ਪਾਈਏ ਆਪਣੀ ਬਗਦਾਰੀ ਪਾਈਏ ਥੈਂਕ ਯੂ ਥੈਂਕ ਯੂ ਯਾਰ ਬੇਟਾ ਆ ਸਾਰੇ ਆ ਜੀ ਸਰ ਅੱਜ ਆਜ਼ਾਦੀ ਦਿਹਾੜੇ ਪੁਰਖੀਆਂ ਨੇ ਅੱਜ ਮੈਂ 79ਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸਾਰੇ ਪਟਿਆਲਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਸਾਰੇ ਮੁਲਾਜ਼ਮਾਂ ਨੂੰ ਸਾਰੇ ਡਿਪਾਰਟਮੈਂਟਸ ਨੂੰ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਰਿਆਂ ਨੂੰ ਵਧਾਈ ਦਿੰਦਾ ਤੇ ਬੇਨਤੀ ਕਰਾਂਗਾ ਕਿ ਆਪਾਂ ਅੱਜ ਦੇ ਇਸ ਦਿਸ਼ਾੜੇ ਤੇ ਇਕ ਸਾਰਿਆਂ ਨੇ ਤਿਆਗਿਆ ਗੱਲਿਆ ਕਿ ਆਪਣੇ ਸ਼ਹਿਰ ਨੂੰ ਬਹੁਤ ਵਧੀਆ ਸਾਫ਼ ਸੁੱਤਰਾ ਤੇ ਖੂਬਸੂਰਤ ਬਣਾਈਏ ਉਸ ਵਲ ਸਾਰਨੇ ਰਲ ਕੇ ਕੁਪਰਾਲਾ ਕਰੀਏ ਇਹ ਹੀ ਮੈਂ ਸਨੇਹ ਦਿਨ ਦਾਂਗਾ ਪਾਉਂਗਾ ਪੂਰੇ ਪ੍ਰਦੇਸ਼ ਜਿਆਦੀ ਜਿਹੜਾ ਬਣਾ ਰਿਹਾ ਤੇ ਖਾਸ ਤੌਰ ਤੇ ਸ਼ਿਪਟਾਲਾ ਬਣੇ ਤੋਂ ਕੁਪਰਾਲਾ ਕੀਤਾ ਗਿਆ ਕਿ ਸਟਾਲ ਲਗਾਇਆ ਗਿਆ ਫਲਦਾਰ ਬੂਟੇ ਦਾ ਪਰ ਫੁੱਲਾ ਵਾਲੇ ਬੂਟੇ ਦਾ ਪੂਰੇ ਪਰਿਵਰ ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ ਇਹ ਫਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ ਕੋਈ ਵੀ ਲੈ ਆ ਸਕਦਾ ਬੇਸਿਕਲੀ ਅਸੀਂ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ ਮੋਟੀਵੇਟ ਕਰ ਰਹੇ ਹਾਂ